ਸਤਿ ਸ਼੍ਰੀ ਅਕਾਲ ਦੋਸਤੋ, ਬੜੇ ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਆ ਗਏ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ। ਹੜ੍ਹਾਂ ਦੀ ਸਥਿਤੀ 'ਚ ਚੱਲਦੇ ਚੱਲਦੇ ਕਈ ਏਰੀਆ ਐਸਾ ਹੈ ਪੰਜਾਬ ਦਾ ਜੋ ਬਿਲਕੁਲ ਨਸ਼ਟ ਹੋ ਚੁੱਕਿਆ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਪ੍ਰਸ਼ਾਸਨ ਤੇ ਸਰਕਾਰਾਂ ਬੇਸ਼ੱਕ ਇਸ ਤੇ ਕਈ ਕੋਸ਼ਿਸ਼ਾਂ ਕਰਨ ਲੱਗੀਆਂ ਹੋਈਆਂ ਹਨ, ਪਰੰਤੂ ਲੋਕਾਂ ਵੱਲੋਂ ਇਹ ਨਾਕਾਮ ਹੀ ਦੱਸੀਆਂ ਜਾ ਰਹੀਆਂ ਹਨ। ਜਿੱਥੇ ਪ੍ਰਸ਼ਾਸਨ ਵੱਲੋਂ ਲਗਾਤਾਰ ਚੰਗੇ ਡੀਸੀ ਜਿਹੜੇ ਸਨ, ਜਿਵੇਂ ਕਿ ਅੰਮ੍ਰਿਤਸਰ ਤੋਂ, ਅਜਨਾਲਾ ਸਾਈਡ ਤੋਂ ਡੀਸੀ ਮੈਡਮ ਸਾਕਸ਼ੀ ਸਿਨਹਾ, ਜਿਹੜਾ ਕਿ ਬਹੁਤ ਹੀ ਚੰਗਾ ਕੰਮ ਕਰ ਰਹੇ ਹਨ, ਜਿਨ੍ਹਾਂ ਦੀ ਹਰ ਜਗ੍ਹਾ ਤੇ ਵਾਹ ਵਾਹ ਹੋ ਰਹੀ ਹੈ। ਦੋਸਤੋ, ਜੇਕਰ ਬਰਨਾਲੇ ਦੀ ਗੱਲ ਕੀਤੀ ਜਾਵੇ ਤਾਂ ਬਰਨਾਲਾ ਸ਼ਹਿਰ ਜੋ ਕਿ ਵਿਕਾਸ ਕਾਰਜਾਂ ਦੀ ਜਿੱਥੇ ਹਮੇਸ਼ਾ ਝੜੀ ਲੱਗੀ ਰਹੀ ਹੈ, ਪਹਿਲਾਂ ਕੇਵਲ ਸਿੰਘ ਢਿੱਲੋਂ, ਜਿਨ੍ਹਾਂ ਦਾ ਨਾਮ ਹੀ ਵਿਕਾਸ ਪੁਰਸ਼ ਪਾਇਆ ਹੋਇਆ ਹੈ, ਉਹ ਵਿਕਾਸ ਕਾਰਜ ਕਰਦੇ ਰਹੇ ਤੇ ਹੁਣ ਮੌਜੂਦਾ ਸਰਕਾਰ ਵਿੱਚ ਐਮਪੀ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਵੱਲੋਂ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਵਿਕਾਸ ਕਾਰਜ ਸ਼ਹਿਰ ਵਿੱਚ ਕਿੰਨੇ ਕੁ ਹੋਏ ਹਨ, ਇਹ ਲੋਕ ਜਿਹੜੇ ਸਾਡੇ ਨਾਲ ਖੜੇ ਨੇ, ਇਹ ਖੁਦ ਦੱਸ ਰਹੇ ਨੇ। ਤੁਸੀਂ ਖੁਦ ਦੇਖ ਸਕਦੇ ਹੋ ਨਾਲ ਜਿਹੜੀਆਂ ਤਸਵੀਰਾਂ ਚੱਲ ਰਹੀਆਂ ਹਨ, ਬਰਨਾਲਾ ਦੇ ਕਚਹਿਰੀ ਚੌਂਕ ਵਿੱਚ ਇੰਨਾ ਕੁ ਜ਼ਿਆਦਾ ਪਾਣੀ ਖੜਾ ਹੈ, ਜੇਕਰ 5-6 ਘੰਟੇ ਮੀਂਹ ਲਗਾਤਾਰ ਹੋਰ ਪੈ ਜਾਵੇ ਤੇ ਹੋ ਸਕਦਾ ਹੈ ਕਿ ਸਭ ਕੁਝ ਹੀ ਗ੍ਰਸਤ ਹੋ ਜਾਵੇ। ਉੱਥੇ ਕਿਤੇ ਨਾ ਕਿਤੇ ਸੀਵਰੇਜ ਬੋਰਡ ਨੇ ਵੀ ਹੜਤਾਲ ਕੀਤੀ ਹੋਈ ਹੈ, ਜੋ ਕਿ ਹਰ ਚੀਜ਼ ਹੈ ਸਰਕਾਰ ਦੇ ਖਿਲਾਫ ਹੀ ਜਾ ਰਹੀ ਹੈ। ਸਰਕਾਰ ਦੇ ਖਿਲਾਫ ਦੇਖੀਏ ਤੇ ਕੁਦਰਤ ਦੇ ਖਿਲਾਫ ਵੀ ਕਿਤੇ ਨਾ ਕਿਤੇ ਜਾ ਰਹੀ ਹੈ, ਕਿਉਂਕਿ ਇਸ ਸਮੇਂ ਵਿੱਚ ਸਭ ਨੂੰ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ ਹੈ, ਨਾ ਕਿ ਭੱਜਣਾ ਚਾਹੀਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਬਰਨਾਲੇ ਤੋਂ ਕੁਝ ਵਿਸ਼ੇਸ਼ ਤਸਵੀਰਾਂ ਤੇ ਨਾਲ ਬਰਨਾਲਾ ਸ਼ਹਿਰ ਦਾ ਹਾਲ। ਜੇ ਹੁਣ ਤੱਕ ਸਾਡੇ ਚੈਨਲ ਤੇ ਸਬਸਕ੍ਰਾਈਬ ਨਹੀਂ ਕੀਤਾ ਤੁਸੀਂ, ਤਾਂ ਜ਼ਰੂਰ ਕਰ ਲਵੋ।
ਮਾਂ ਦੇ ਮੂਹਰੇ ਕਮਰ ਤੱਕ ਪਾਣੀ ਆ, ਪੈਦਲ ਲੰਘਣਾ ਵੀ ਔਖਾ, ਪਾਣੀ ਧੱਕੇ ਮਾਰਦੇ ਨੇ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਸ ਬਾਰੇ?
ਪ੍ਰਸ਼ਾਸਨ ਤਾਂ ਕੋਈ ਅੱਖਾਂ ਮੂੰਦੀ ਬੈਠੇ ਨੇ।
ਕੀ ਲੱਗਦਾ, ਜਿਹੜੀ ਨਵੀਂ ਸਰਕਾਰ ਤੋਂ ਉਮੀਦਾਂ ਸੀਗੀਆਂ?
ਕਿਸੇ ਤੋਂ ਕੋਈ ਸਰਕਾਰ ਤੋਂ ਉਮੀਦ ਨਹੀਂ, ਸਾਰੀਆਂ ਦੇਖ ਲਈਆਂ ਸਰਕਾਰਾਂ।
ਨਾਮ ਕੀ ਤੁਹਾਡਾ?
ਮੇਰਾ ਨਾਮ ਭੂਸ਼ਣ ਜੀ।
ਕਿੱਥੋਂ ਤੁਸੀਂ ਭੂਸ਼ਣ ਜੀ?
ਬਰਨਾਲਾ ਲੋਕਲ ਜੀ।
ਤੁਹਾਨੂੰ ਕੀ ਲੱਗਦਾ ਵੀ ਜਿਵੇਂ ਹੜ੍ਹ ਚੱਲ ਰਹੇ ਨੇ, ਸਰਕਾਰ ਕਹਿ ਰਹੀ ਵੀ ਇੰਨਾ ਰਾਸ਼ਨ ਸਮੱਗਰੀ, ਪਰ ਜੇ ਸ਼ਹਿਰਾਂ 'ਚ ਪਾਣੀ ਨਹੀਂ ਨਿਕਲ ਰਿਹਾ, ਹਾਲੇ ਤਾਂ ਆਪਣੇ ਸ਼ਹਿਰਾਂ 'ਚ ਬਹੁਤ ਦੂਰ ਆ।
ਸਭ ਤੋਂ ਪਹਿਲਾਂ ਤਾਂ ਸੀਵਰੇਜ ਦਾ ਕੋਈ ਸਿਸਟਮ ਨਹੀਂ, ਸੀਵਰੇਜ ਬੰਦ ਕਰੇ ਪਏ ਨੇ, ਓਵਰਫਲੋ ਹੋ ਰਹੇ ਨੇ। ਦੁਕਾਨਾਂ 'ਚ ਪਾਣੀ ਵੜ ਰਿਹਾ, ਘਰਾਂ 'ਚ ਪਾਣੀ ਵੜ ਰਿਹਾ।
ਬੁਰਾ ਹਾਲ ਹੈ।
ਬੁਰਾ ਹਾਲ ਆ ਹਰ ਇੱਕ ਪੱਖੋਂ। ਇੱਕ ਖਬਰ ਲਵਾਉਂਦੇ ਪ੍ਰਸ਼ਾਸਨ, ਕਰਦਾ ਕੋਈ ਕੁਛ ਨਹੀਂ।